ਬੱਚਾ ਪੈਦਾ ਹੋਣ ਤੋਂ ਬਾਅਦ ਸੁੱਟਿਆ ਸੜਕ ਤੇ, ਰਾਹਗੀਰ ਔਰਤ ਵੱਲੋਂ ਪਹੁੰਚਾਇਆ ਗਿਆ ਬਠਿੰਡਾ ਦੇ ਸਿਵਲ ਹਸਪਤਾਲ। ਜੱਚਾ ਬੱਚਾ ਹਸਪਤਾਲ ਦੇ ਅੰਦਰ ਡਾਕਟਰਾਂ ਵੱਲੋਂ ਕੀਤਾ ਇਲਾਜ ਸ਼ੁਰੂ ਅਤੇ ਪੁਲਿਸ ਨੂੰ ਕੀਤਾ ਸੂਚਿਤ। ਮਾਮਲਾ ਬਠਿੰਡਾ ਦੇ ਮੁਲਤਾਨੀਆ ਰੋਡ ਦਾ। ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਮੰਗਲਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਬੱਚਿਆਂ ਦੇ ਮਾਹਰ ਡਾਕਟਰ ਮਦਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਕੋਲ ਇੱਕ ਔਰਤ ਬੱਚਾ ਦੇ ਕੇ ਗਈ ਹੈ, ਜੋ ਅਠਤਾਲੀ ਕੁ ਘੰਟਿਆਂ ਦਾ ਲੱਗ ਰਿਹਾ ਹੈ ਅਤੇ ਇਹ ਮੇਲ ਬੱਚਾ ਹੈ, ਜੋ ਕਿਸੇ ਔਰਤ ਵੱਲੋਂ ਸੜਕ ਦੇ ਉੱਤੇ ਸੁੱਟ ਦਿੱਤਾ ਗਿਆ ਤੇ ਉਸ ਤੋਂ ਬਾਅਦ ਇੱਕ ਰਾਹਗੀਰ ਔਰਤ ਨੇ ਉਹਨਾਂ ਕੋਲ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਸ ਨੂੰ ਭੇਜਿਆ ਗਿਆ ਹੈ। ਉਹ ਲੈ ਕੇ ਆਈ ਹੈ ਅਤੇ ਉਹਨਾਂ ਵੱਲੋਂ ਜਿੱਥੇ ਇਲਾਜ ਸ਼ੁਰੂ ਕੀਤਾ ਗਿਆ, ਉੱਥੇ ਉਹਨਾਂ ਵੱਲੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹ ਮੇਲ ਹੈ ਤੇ ਇਹ ਅੱਠਵੇਂ ਮਹੀਨੇ 'ਚ ਇਹ ਬੱਚਾ ਪੈਦਾ ਹੋਇਆ ਲੱਗਦਾ ਹੈ। ਇਹ ਇੱਕ ਔਰਤ ਜੋ ਇੱਥੇ ਰਾਹਗੀਰ ਔਰਤ ਸੀ, ਉਹ ਇਹਨਾਂ ਦੇ ਕੋਲ ਹਸਪਤਾਲ ਵਿਖੇ ਲੈ ਕੇ ਆਈ ਹੈ ਅਤੇ ਇਹਨਾਂ ਵੱਲੋਂ ਹੁਣ ਇਸ ਬੱਚੇ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਅਤੇ ਉਹਨਾਂ ਵੱਲੋਂ ਪੁਲਿਸ ਨੂੰ ਵੀ ਇਸ ਸੰਬੰਧੀ ਸੂਚਨਾ ਦੇ ਦੇ ਦਿੱਤੀ ਗਈ ਹੈ। ਦੱਸ ਦਈਏ ਕਿ ਜਿੱਥੇ ਇਹ ਮਾਂ ਨੇ ਕਿੱਡਾ ਜਿਗਰਾ ਕੀਤਾ ਹੋਵੇਗਾ ਕਿ ਇੱਕ ਬੱਚਾ ਜੋ ਮੇਲ ਹੈ, ਇਹ ਇਸਦੇ ਹਜੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਲੇਕਿਨ ਜਿਹੜੀ ਮਾਂ ਨੇ ਇਹ ਬੱਚਾ ਸੜਕ 'ਤੇ ਸਿੱਟਿਆ, ਉਹ ਇਹ ਬੱਚਾ ਕਿੱਡਾ ਬਦਨਸੀਬ ਹੋਵੇਗਾ ਅਤੇ ਕਿੱਡੀ ਉਹ ਦੁਖਿਆਰੀ ਮਾਂ ਹੋਵੇਗੀ ਜਿਸ ਨੇ ਇਹ ਬੱਚ ਇਸ ਬੱਚੇ ਨੂੰ ਸੜਕ 'ਤੇ ਸੁੱਟਿਆ। ਲੇਕਿਨ ਇੱਕ ਔਰਤ ਵੱਲੋਂ, ਰਾਹਗੀਰ ਔਰਤ ਵੱਲੋਂ ਇਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਦੇ ਲਈ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਇਸਦਾ ਇਲਾਜ ਇਲਾਜ ਆਪਣਾ ਸ਼ੁਰੂ ਕਰ ਦਿੱਤਾ ਗਿਆ ਅਤੇ ਇਹਨਾਂ ਵੱਲੋਂ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ ਹੈ।
ਮੇਰਾ ਨਾਮ ਡਾਕਟਰ ਰਾਹੁਲ ਮਦਾਨ ਹੈ। ਮੈਂ ਬਤੌਰ paediatrician, medical officer, Women and Children Hospital Bathinda ਵਿੱਚ ਕੰਮ ਕਰਦਾ।
ਅੱਜ ਕੋਈ ਬੱਚਾ ਲੈ ਕੇ ਆਇਆ ਜਿਹੜਾ?
ਹਾਂਜੀ, ਅਰਾਊਂਡ ਨੌ ਵੱਜ ਕੇ ਚਾਲੀ ਮਿੰਟ 'ਤੇ ਸਾਡੇ ਕੋਲ ਇੱਕ ਲੇਡੀ, ਇੱਕ ਅਬੰਡੈਂਟ, ਜਿਹਨੂੰ ਆਪਾਂ ਅਨਨੋਨ ਚਾਈਲਡ ਕਹਿ ਦਿੰਦੇ ਹਾਂ, ਉਹ ਲੈ ਕੇ ਆਈ ਸੀਗੀ ਅਤੇ ਉਹਦਾ ਇਹ ਕਹਿਣਾ ਸੀਗਾ ਕਿ ਬੱਚਾ ਸਾਨੂੰ ਮੁਲਤਾਨੀਆ ਪੁਲ ਦੇ ਨੇੜੇ ਜਿਹੜਾ ਗੇਟ ਹਨੂੰਮਾਨ ਮੰਦਿਰ ਨੂੰ ਜਾਂਦਾ ਹੈਗਾ, ਉੱਥੇ ਸਾਨੂੰ ਪਿਆ ਹੋਇਆ ਮਿਲਿਆ ਹੈਗਾ। ਅਤੇ ਬੱਚੇ ਨੂੰ ਜਦੋਂ ਅਸੀਂ ਐਗਜ਼ਾਮਿਨ ਕੀਤਾ, ਬੱਚਾ ਥੋੜ੍ਹਾ ਕਮਜ਼ੋਰ ਹੈਗਾ, ਅਰਾਊਂਡ ਇੱਕ ਪੁਆਇੰਟ ਨੌਂ ਕੇ ਜੀ, ਉੱਨੀ ਸੌ ਗ੍ਰਾਮ ਦਾ ਬੱਚਾ ਹੈ, ਜਿਹਨੂੰ ਆਪਾਂ ਯੂਜੂਲੀ ਪ੍ਰੀ ਟਰਮ ਕਹਿ ਦਿੰਦੇ ਹਾਂ। ਦੇਖਣ 'ਚ ਬੱਚਾ ਪ੍ਰੀ ਮੈਚਿਓਰ, ਜਿਵੇਂ ਅੱਠ ਮਾਹੇ ਬੱਚੇ ਹੁੰਦੇ ਆ, ਉੱਦਾਂ ਦਾ ਦੇਖਣ 'ਚ ਲੱਗ ਰਿਹਾ ਹੈਗਾ। ਬਾਕੀ ਵਾਈਟਲੀ ਬੱਚਾ ਸਟੇਬਲ ਸੀਗਾ, ਹਾਰਟ ਰੇਟ, ਸੈਚੂਰੇਸ਼ਨ ਆਕਸੀਜਨ ਦੀ, ਸ਼ੂਗਰ ਅਸੀਂ ਵੀ ਚੈੱਕ ਕਰ ਲਈ ਜਿਵੇਂ ਬੱਚਾ ਆਇਆ, ਉਹ ਸਾਰਾ ਓਕੇ ਸੀਗਾ।
ਕਿੰਨੇ ਕੁ ਸਮੇਂ ਦਾ ਤੁਹਾਨੂੰ ਲੱਗਦਾ?
ਦੇਖਣ ਨੂੰ ਅੰਦਾਜ਼ੇ ਨਾਲ ਕੁਝ ਘੰਟਿਆਂ ਦਾ ਹੀ ਲੱਗਦਾ ਹੈਗਾ, ਮੇਬੀ ਸ਼ਾਇਦ ਅੰਦਾਜ਼ੇ ਨਾਲ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਲੱਗਦਾ ਕਿ ਬੱਚਾ ਦਾ ਬੱਚੇ ਦਾ ਬਰਥ ਹੋਇਆ ਹੋਣਾ। ਅਤੇ ਇਹਦੇ ਲਈ ਅਸੀਂ ਜਿਹੜੇ ਚੌਂਕੀ ਇੰਚਾਰਜ ਸਿਵਲ ਹਸਪਤਾਲ ਦੇ ਸਾਡੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਇਨਫੋਰਮੇਸ਼ਨ ਦੇ ਦਿੱਤੀ ਹੈਗੀ ਹੈ। ਡੀ ਸੀ ਪੀ ਓ ਮੈਡਮ ਜਿਹੜੇ ਹੈਗੇ, ਉਹਨਾਂ ਨੂੰ ਵੀ ਇਸ ਬਾਰੇ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ। ਫਿਲਹਾਲ ਬੱਚੇ ਨੂੰ ਐਸ ਐਨ ਸੀ ਯੂ 'ਚ ਐਡਮਿਟ ਕਰਕੇ ਉਹਦਾ ਜਿਹੜਾ ਲੋੜੀਂਦਾ ਇਲਾਜ ਹੈਗਾ, ਉਹ ਕੀਤਾ ਜਾ ਰਿਹਾ ਹੈਗਾ।
ਸਰ, ਇਹ ਮੇਲ ਹੈ ਕਿ ਫੀਮੇਲ ਹੈ?
ਮੇਲ ਬੇਬੀ ਹੈ।
ਜੀ ਸਰ। ਸਰ, ਅੱਜ ਸਵੇਰ ਇੱਕ ਬੱਚਾ ਮਿਲਿਆ ਗਿਆ ਮੁਲਤਾਨੀਆ ਪੁਲ ਦੇ ਕੋਲੋਂ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਉੱਤੇ ਕਾਰਵਾਈ ਕੀਤੀ ਹੈ? ਕੀ ਪੂਰਾ ਮੈਟਰ ਕੀ ਹੈ ਜੋ?
ਸਾਨੂੰ ਨਾ ਰਾ- ਆਪਣਾ ਡਾਕਟਰ ਰਾਹੁਲ ਨੇ ਜੱਚਾ ਬੱਚਾ ਵਾਰਡ ਦੇ ਵਿੱਚ ਸਿਵਲ ਹਸਪੀਟਲ ਇੱਥੇ ਬਠਿੰਡਾ ਦੇ, ਉਹਨਾਂ ਵੱਲੋਂ ਇਨਫੋਰਮੇਸ਼ਨ ਆਈ ਸੀ। ਅਸੀਂ ਉਹਦੀ ਪੜਤਾਲ ਕਰ ਰਹੇ ਹਾਂ। ਬੱਚਾ ਤੰਦਰੁਸਤ ਹੈ ਬਿਲਕੁਲ, ਉਹਨਾਂ ਦੀ ਕਸਟਡੀ 'ਚ ਹੈ। ਮੌਕੇ ਤੇ ਬਾਲ ਸੁਰੱਖਿਆ ਅਫਸਰ ਵੀ ਆ ਗਏ ਸੀ ਖੁਸ਼ਦੀਪ ਸਿੰਘ, ਤੇ ਉਹ ਕਹਿੰਦੇ ਬੱਚਾ ਸਾਡੀ ਕਸਟਡੀ 'ਚ ਰਹੂਗਾ ਤੇ ਅਸੀਂ ਇਹਦੀ ਦੇਖ ਰੇਖ ਕਰਾਂਗੇ, ਅਸੀਂ ਇਹਦੀ ਸੰਭਾਲ ਕਰਾਂਗੇ, ਅਸੀਂ ਇਹਦੀ ਪਰਵਰਿਸ਼ ਕਰਾਂਗੇ। ਬੱਚਾ ਬਿਲਕੁਲ ਠੀਕ ਹੈ, ਬਟ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਵੀ ਉਹ ਕਿੱਥੋਂ ਆਇਆ, ਇਹ ਉੱਥੇ ਕਿਵੇਂ ਆਇਆ, ਵੀ ਕਿੱਥੋਂ ਮਿਲ।
ਕਿੱਥੋਂ ਮਿਲਿਆ ਸੀਗਾ ਜੀ ਇਹ?
ਇਹ ਮਲਤਾਨੀਆਂ ਮ, ਪੁਲ ਜਿਹੜਾ ਹੈ ਟੁੱਟਿਆ ਹੋਇਆ ਬਣ ਰਿਹਾ, ਜਿਹਦੀ ਰਿਪੇਅਰ ਚੱਲੀ ਜਾਂਦੀ ਹੈ, ਉਹਦੇ ਵਿੱਚੋਂ ਦੀ ਇੱਕ ਰਸਤਾ ਕ੍ਰਾਸ ਕਰਦਾ ਹੈ, ਪੁਰਾਣੇ ਥਾਣੇ ਨੂੰ ਜਾਂਦਾ ਆਵਾ ਬਸਤੀ ਤੋਂ। ਤਾਂ ਪੁਰਾਣੇ ਥਾਣੇ ਵਾਲੀ ਜਿਹੜੀ ਸਾਈਡ ਹੈਗਾ ਥੱਲੋਂ ਦੀ ਉਹ ਮੋਹਰਾ, ਜਿਸ ਵਿੱਚ ਦੀ ਲੋਕ ਲੋਕਾਂ ਦਾ ਰਸਤਾ ਉਹ ਆਮ ਲੰਘਦੇ ਆ, ਉੱਥੇ ਪਰਲੇ ਪਾਸੇ ਕਿਨਾਰੇ ਤੇ ਪੜਤਾਲ ਮਤਲਬ ਦੱਸਿਆ ਕਿ ਉੱਥੇ ਪਿਆ ਸੀ।
ਜੀ, ਕੀ ਹੈ ਜੀ ਇਹ ਮੇਲ ਹੈ ਕਿ ਫੀਮੇਲ ਹੈ ਜੀ? ਕਿਸ ਤਰ੍ਹਾਂ ਬੱਚੇ ਦੀ?
ਮੇਲ ਹੈ, ਮੇਲ ਹੈ, ਮੇਲ ਹੈ।
ਜੀ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕੋਈ?
ਪੜਤਾਲ ਬਸ ਅਸੀਂ ਉਹ ਕੈਮਰੇ ਕੂਮਰੇ ਵੇਖਾਂਗੇ, ਮ, ਮਤਲਬ ਆਮ ਪਬਲਿਕ ਨੂੰ ਵੀ ਪੁੱਛ ਗਿੱਛ ਕਰਾਂਗੇ ਸਾਰੀ। ਹਾਂ, ਜੋ ਵੀ ਕੋਈ ਕਾਰਵਾਈ ਬਣਦੀ ਹੋਊਗੀ ਉਹ ਅਮਲ ਵਿੱਚ ਲਿਆਵਾਂਗੇ।
ਠੀਕ ਹੈ।